ਉਸ ਦੀ ਮੀਟਿੰਗ ਹੋਈ, ਕੀ ਕਹਿਣਾ ਚਾਹੋਗੇ?
ਸਰ, ਜਿਹੜੀ ਸਾਡੀ ਨਾਭਾ ਸੰਮਤੀ ਵੱਲੋਂ ਬੇਨਤੀ ਹੈ ਸਾਰਿਆਂ ਦੇ ਚਰਨਾਂ ਦੇ ਵਿੱਚ, ਉਹ ਸਭ ਤੋਂ ਪਹਿਲੀ ਇਹੀ ਹੈ ਕਿ ਅੱਜ ਅਸੀਂ ਆਪਣਾ ਪ੍ਰੋਗਰਾਮ ਬਿਲਕੁਲ ਪੂਰੇ ਸ਼ਰਧਾ ਤੇ ਉਤਸ਼ਾਹ ਨਾਲ ਮਨਾਉਣਾ ਔਰ ਸਾਰਿਆਂ ਨੂੰ ਅਪੀਲ ਹੈ ਵੀ ਸਾਰਿਆਂ ਨੇ ਉੱਥੇ ਪਹੁੰਚਣਾ। ਜਿਹੜੀ ਗੱਲ ਬੋਰਡਾਂ ਦੀ ਹੋਈ ਹੈ, ਉਹਦੇ ਵਾਸਤੇ ਸਾਰੇ ਜਨਤਾ ਨੇ ਉਰੇ ਸਾਰੇ ਜਿੰਨੇ ਭਰਾਵਾਂ ਨੇ ਫੈਸਲਾ ਲਿੱਤਾ ਕਿ ਕੱਲ੍ਹ ਨੂੰ ਅੱਠ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਵਪਾਰ ਬੰਦ ਰਹੂਗਾ। ਉਸ ਤੋਂ ਬਾਅਦ ਜਿਹੜੀ ਵੀ ਉਹਨਾਂ ਦੀ ਕੋਈ ਗੱਲਬਾਤ ਕਰਨੀ ਹੋਊਗੀ, ਉਸ ਦੌਰਾਨ ਕਰਾਂਗੇ। ਹੁਣ ਤਾਂ ਸਭ ਤੋਂ ਪਹਿਲਾਂ ਸਾਡੀ ਇਹੀ ਹੈ।
ਕਾਰਨ ਕੀ ਹੋਇਆ ਜੀ? ਕਿਉਂ ਉਤਾਰੇ ਬੋਰਡ, ਉਤਾਰੇ ਕਿਉਂ ਗਏ? ਕਾਰਨ ਕੀ ਹੋਇਆ ਜੀ?
ਦੇਖੋ,
ਪਤਾ ਨਹੀਂ ਸੀ ਵੀ ਹਿੰਦੂਆਂ ਦਾ ਐਡਾ ਵੱਡਾ ਤਿਉਹਾਰ ਹੈ ਜੀ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਉਹ ਕਹਿੰਦੇ ਜੀ ਵੀ ਅਸੀਂ ਜਿਹੜੇ ਆਊਟਡੇਟਡ ਨੇ, ਜਿਨ੍ਹਾਂ ਦੇ ਫੰਕਸ਼ ਜਿਨ੍ਹਾਂ ਦੇ ਪ੍ਰੋਗਰਾਮ ਲੰਘ ਚੁੱਕੇ, ਅਸੀਂ ਸਿਰਫ ਉਹਨਾਂ ਦੇ ਬੋਰਡ ਉਤਾਰਨ ਵਾਸਤੇ ਹੀ ਆਰਡਰ ਕੀਤੇ ਸੀ ਮੁਲਾਜ਼ਮਾਂ ਨੂੰ। ਉਹਦੇ ਵਿੱਚ ਜਿਹੜੇ ਮੁਲਾਜ਼ਮ ਭੇਜੇ ਗਏ ਸੀ, ਉਹ ਪੜ੍ਹੇ ਲਿਖੇ ਨਹੀਂ ਸੀਗੇ। ਉਹਨਾਂ ਨੇ ਗਲਤੀ ਨਾਲ ਜਿਹੜੇ ਹੁਣ ਨਵੇਂ ਪ੍ਰੋਗਰਾਮ ਵਾਲੇ ਪ੍ਰੋਗਰਾਮ ਜਿਹੜੇ ਬੋਰਡ ਸੀਗੇ, ਉਹ ਵੀ ਉਤਾਰਤੇ। ਉਹਨਾਂ ਦਾ ਕਹਿਣਾ ਇਹ ਹੈ।
ਨਹੀਂ ਨਹੀਂ ਪ੍ਰਧਾਨ ਜੀ, ਇਹ ਤਾਂ ਉਹਨਾਂ ਨੂੰ ਵੀ ਪਤਾ ਸੀ ਨਾ ਬਾਵਨ ਦੁਆਦਸੀ ਦਾ ਤਿਉਹਾਰ ਪਹਿਲਾਂ ਵੀ ਦੋ ਵਾਰ ਹੋ ਚੁੱਕਿਆ, ਇਹ ਤੀਜੀ ਵਾਰ ਹੈ, ਹਿੰਦੂਆਂ ਨਾਲ ਕਿਉਂ?
ਇੱਕ ਮਿੰਟ ਬੰਦ ਕਰ।
ਰਣਨੀਤੀ ਕੀ ਤੈਅ ਕੀਤੀ ਹੈ ਤੁਸੀਂ?
ਇਹੀ ਰਣਨੀਤੀ ਹੈ ਜੀ। ਦੇਖੋ, ਹਜੇ ਤਾਂ ਸਾਡੇ ਦਿਮਾਗ ਦੇ ਉੱਤੇ, ਦਿਲ ਤੇ ਔਰ ਦਿਮਾਗ ਤੇ ਸਿਰਫ ਇਹੀ ਹੈ ਵੀ ਅਸੀਂ ਸ਼ਾਮ ਨੂੰ ਸਾਡਾ ਬਾਵਨ ਭਗਵਾਨ ਜੀ ਦਾ ਪ੍ਰੋਗਰਾਮ ਹੈ, ਅਸੀਂ ਪੂਰੇ ਉਤਸ਼ਾਹ ਤੇ ਸ਼ਰਧਾ ਨਾਲ ਮਨਾਉਣਾ। ਇਹ ਜਿਹੜੀਆਂ ਗੱਲਾਂ ਨੇ, ਕੱਲ੍ਹ ਨੂੰ ਸਵੇਰੇ ਸੋਚਾਂਗੇ ਜੀ।
ਖਾਟੂ ਸ਼ਾਮ ਵੇਲੇ ਵੀ ਇਹੀ ਗੱਲ ਹੋਈ ਸੀ ਅੱਜ। ਤੇ ਕਿੰਨਾ ਟਾਈਮ ਹੁੰਦਾ ਰਹੂਗਾ ਹਿੰਦੂਆਂ ਦੇ ਪ੍ਰੋਗਰਾਮਾਂ 'ਚ?
ਇਹ ਦੇਖੋ ਜੀ, ਬਹੁਤ ਮਾੜੀ ਗੱਲ ਹੈ, ਜਿਹੜਾ ਵੀ ਇਦਾਂ ਹੁੰਦਾ ਹੈ, ਬਹੁਤ ਮਾੜੀ ਗੱਲ ਹੈ। ਪਰ ਗੱਲ ਇਹ ਆ, ਉਸ ਟਾਈਮ ਤਾਂ ਕੋਈ ਦੂਸਰਾ ਸੀਗਾ, ਪਰ ਜਿਹਦੇ ਹੁਣ ਇਲਜ਼ਾਮ ਲਾ ਰਹੇ ਆ, ਉਹ ਵੀ ਸਾਡਾ ਹਿੰਦੂ ਹੀ ਆ। ਅਸੀਂ ਕਿਹਨੂੰ ਬਲੇਮ ਕਿਹਨੂੰ ਕਰਾਂਗੇ ਜੀ?
ਕੱਲ ਦੀ ਜਿਹੜੀ ਬੰਦ ਦੀ ਕਾਲ ਹੈ, ਕਿੱਥੇ ਪਹੁੰਚ ਰਹੀ, ਕਿੰਨੇ ਵਜੇ ਪਹੁੰਚੇਗੀ?
ਬਾ- ਬੰਦ ਦੀ ਕਾਲ ਹੈਗੀ ਹੈ ਜੀ ਸਾਰੇ ਦੁਕਾਨਦਾਰਾਂ ਨੂੰ ਜੀ ਵੀ ਅੱਠ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਬੰਦ ਰੱਖਣਗੇ। ਉਸ ਤੋਂ ਬਾਅਦ ਦੇਵੀ ਦੁਆਲਾ ਚੌਂਕ 'ਚ ਸਾਰੇ ਇਕੱਠੇ ਹੋਣਗੇ ਜੀ।
ਸਰ, ਐਮਸੀ ਜਿੱਤੇ ਹੋਏ ਨੇ ਜਿਹੜੇ ਇਸ ਇਸ ਸਮੇਂ ਮੌਜੂਦਾ ਨੇ, ਉਹ ਕੀ ਉਹਦੇ ਬਿਨਾਂ ਨੁਮਾਇੰਦਗੀ ਵਾਲੇ ਬੰਦੇ ਥੱਲੇ ਕੰਮ ਕਰ ਰਹੇ ਨੇ?
ਜੀ। ਕਿੱਦਾਂ ਸਰ, ਕਿੱਦਾਂ?
ਬਿਨਾਂ ਨੁਮਾਇੰਦਗੀ ਵਾਲਾ ਬੰਦਾ ਚੁਣਿਆ ਹੋਇਆ ਤੇ ਚੁਣਿਆ ਹੋਇਆ ਬੰਦੇ ਨੇ ਕੰਮ ਕਰ ਰਿਹਾ।
ਦੇਖੋ, ਇਹ ਉਹ- ਇਹ ਆਮ ਆਦਮੀ ਪਾਰਟੀ ਦਾ ਹੈਗਾ ਜੀ ਸਿਸਟਮ ਜੀ। ਦੇਖੋ, ਹਾਂਜੀ, ਇਹ ਤਾਂ ਦੇਖੋ, ਇਹ ਐਮਐਲਏ ਨੇ ਦੇਖਣਾ ਜੀ ਉਹਨਾਂ ਦੇ ਨੇ ਵੀ ਉਹ ਕੀ ਕਰ ਰਿਹਾ।
ਉਹ ਕੋਈ ਉਹਨਾਂ ਕੋਲ ਅਹੁਦਾ ਨਹੀਂ, ਕੋਈ ਉਹ ਐਮਸੀ ਨਹੀਂਗਾ, ਉਹ ਕਿਸ ਅਥਾਰਟੀ ਨਾਲ ਜਾ ਕੇ ਬੋਰਡ ਉਤਾਰ ਸਕਦੇ ਨੇ?
ਕੋਈ ਉਹ ਜਦੋਂ ਅਸੀਂ ਉਹਨੂੰ ਪੁੱਛਦੇ ਹਾਂ, ਉਹ ਕਹਿੰਦਾ ਮੈਂ ਕੋਈ ਪ੍ਰਧਾਨਗੀ ਨਹੀਂ ਕਰ ਰਿਹਾ ਜੀ। ਉਹ ਤਾਂ ਕਹਿੰਦਾ ਜੀ ਇੱਕ ਨਾਲ ਇੱਕ ਫ੍ਰੀ ਹੈ। ਸੁਣ ਤਾਂ ਲਓ ਜੀ, ਉਹ ਤਾਂ ਕਹਿੰਦਾ ਜੀ ਇੱਕ ਨਾਲ ਇੱਕ ਫ੍ਰੀ ਹੈ, ਵੀ ਜੇ ਮੇਰੀ ਘਰ ਵਾਲੀ ਪ੍ਰਧਾਨ ਹੈ ਤਾਂ ਮੈਂ ਕੰਮ ਕਰ ਰਿਹਾ, ਮੈਂ ਸੋਸ਼ਲ ਕੰਮ ਕਰ ਰਿਹਾ।
ਪ੍ਰਧਾਨ ਜੀ, ਸੋਸ਼ਲ ਕੰਮ ਕਰ ਸਕਦਾ, ਬੋਰਡ ਨਹੀਂ ਲਾ ਸਕਦਾ ਇਹ ਕਮੇਟੀ।
ਬੋਰਡ ਉਹਨੇ ਤਾਂ ਲਾਏ ਨਹੀਂ ਜੀ।
ਨਹੀਂ, ਉਹਨਾਂ ਨੇ ਬੰਦੇ ਭੇਜੇ।
ਮੇਰੀ ਮੇਰੀ ਉਸ ਨਾਲ ਗੱਲ ਇਹ ਹੈ ਕਿ ਸਾਡੇ ਕੋਲ ਵੱਲੋਂ ਕੋਈ ਆਦੇਸ਼ ਨਹੀਂ ਗਿਆ।
ਕੌਣ ਕਹਿੰਦਾ ਜੀ?
ਈਓ ਨੇ।
ਜੀ ਸਰ।
ਅਸਟੇਟ ਅਫਸਰ ਨੇ ਨਗਰ ਕੌਂਸਲ ਦੇ।
ਜੀ ਸਰ।
ਪਰ ਅ, ਪੰਕਜ ਪੱਪੂ ਕਿਸ ਅਥਾਰਟੀ ਨਾਲ ਉਤਾਰ ਕੇ ਲਗਾਇਆ ਜੀ? ਤੁਸੀਂ ਖੁਦ ਐਮਸੀ ਹੋ, ਤੁਸੀਂ ਕਿਉਂ ਨਹੀਂ ਉਹਦਾ
ਸਰ, ਜਦੋਂ ਅਸੀਂ ਉੱਥੇ ਸਾਰਿਆਂ ਨੇ ਬੋਰਡ ਫੜੇ ਨੇ, ਪੱਪੂ ਉੱਥੇ ਘੰਟੇ ਦੋ ਘੰਟੇ ਬਾਅਦ ਪਹੁੰਚਿਆ। ਮੁਲਾਜ਼ਮ ਸੀ ਇਹ ਸਾਰੇ ਪਹਿਲਾਂ ਜੀ, ਪੱਪੂ ਉੱਥੇ ਨਾਲ ਨਹੀਂ ਸੀ।
ਮੁਲਾਜ਼ਮ ਨੂੰ ਆਦੇਸ਼ ਤਾਂ ਦਿੱਤਾ ਕਿਸੇ ਨੇ?
ਹਾਂਜੀ ਹਾਂਜੀ, ਅਸੀਂ ਮੁਲਾਜ਼ਮਾਂ ਨੂੰ ਮੁਲਾਜ਼ਮਾਂ ਨੂੰ ਪੁੱਛਿਆ ਵੀ ਤੁਸੀਂ ਦੱਸੋ ਜੀ। ਉਹ ਕਹਿੰਦਾ ਜੀ ਸਾਨੂੰ ਉੱਪਰ ਉੱਚ ਅਧਿਕਾਰੀਆਂ ਦੇ ਪ੍ਰਸ਼ਾ- ਪ੍ਰਸ਼ਾਸਨ ਵੱਲੋਂ ਦੇਖੋ ਜੀ, ਗੱਲ ਇਹ ਹੈ ਸਰ, ਮੇਰੀ ਬੇਨਤੀ ਸੁਣੋ ਜੀ, ਮੈਂ ਵੀ ਮੈਂ ਵੀ ਮੈਂ ਵੀ ਇਧਰ ਬੇਨਤੀ ਸੁਣੋ, ਮੈਂ ਵੀ ਪ੍ਰਧਾਨ ਰਿਹਾ ਮਿਊਨਿਸਪਲ ਕਮੇਟੀ ਦਾ।
ਪ੍ਰਸ਼ਾਸਨ ਵੱਲੋਂ
ਗੱਲ ਇਹ ਹੈ ਵੀ ਜਿਹੜੇ ਇਹ ਵਾਲੇ ਗੱਲਾਂ ਹੁੰਦੀਆਂ ਨੇ, ਇਹਦਾ ਕੋਈ ਰਿਟਨ ਆਦੇਸ਼ ਨਹੀਂ ਹੁੰਦਾ। ਇਹ ਤਾਂ ਪ੍ਰਧਾਨ, ਇਹ ਤਾਂ ਗੱਲ ਪ੍ਰਧਾਨ ਦਾ ਹੁਕਮ ਹੈ ਜਾਂ ਐਮਐਲਏ ਨੇ ਹੁਕਮ ਕਰਤਾ ਜਾਂ ਪੀਓ ਨੇ ਹੁਕਮ ਕਰਤਾ। ਇੱਕ ਮਿੰਟ ਪਲੀਜ਼, ਜਾਂ ਕਿਸੇ ਆਫੀਸਰ ਨੇ।
ਤੇ ਬੋਰਡਾਂ ਦੇ ਅਹ, ਹੁਕਮ ਹੋਇਆ।
ਇਹ ਤਾਂ ਸਰ ਉਹੀ ਪ੍ਰਸ਼ਾਸਨ ਨੇ ਦੱਸੂਗਾ ਵੀ ਕਿਹਦਾ ਹੁਕਮ ਹੋਇਆ।
ਪ੍ਰਧਾਨ ਜੀ, ਹੁਣ ਕਾਰਵਾਈ ਕੀ ਕਰੋਗੇ?
ਹਾਂਜੀ, ਕਿੱਦਾਂ ਜੀ?
ਪਰਚਾ ਦਰਜ ਪ੍ਰਸ਼ਾਸਨ ਨੇ ਦੇਖਣਾ।
ਇਹ ਤਾਂ ਪ੍ਰਸ਼ਾਸਨ ਦੇਖੂਗਾ ਸਰ ਵੀ ਪਰਚਾ ਦਰਜ ਹੁੰਦਾ ਕਿ ਨਹੀਂ ਹੁੰਦਾ ਜੀ।
ਕਰੋਨਾ ਵਾਲੇ ਲੋਕਾਂ ਦੇ ਵਿਆਹ ਨਹੀਂ ਹੋਏ, ਕਰੋਨਾ ਵਾਲੇ ਲੋਕਾਂ ਦੇ ਵਿਆਹ ਨਹੀਂ ਹੋਏ।
ਗੱਲ ਸਰ ਇਹ ਹੈ ਜੀ ਵੀ ਅਸੀਂ ਹਿੰਦੂ ਵੀ ਹਾਂ ਜੀ, ਮੈਂ ਅਸੀਂ ਐਮਸੀ ਵੀ ਹਾਂ ਜੀ ਔਰ ਸਾਰੇ ਸਮਾਜ ਦੇ ਮੈਂਬਰ ਵੀ ਹਾਂ ਜੀ। ਸੁਣ,
ਬੋਰਡ ਲਾਉਂਦੇ ਤੇਈ ਐਮਸੀ ਇਕੱਠੇ ਹੁੰਦੇ, ਅਸੀਂ ਮੰਨ ਲੈਂਦੇ, ਪਰ ਜਿਹਨੂੰ ਕੋਈ ਅਥਾਰਟੀ ਨਹੀਂ ਉਹਦਾ ਕੀ ਕੰਮ?
ਹਰੀ ਜੀ, ਹੁਣ ਡਿਮਾਂਡ ਕਰੋਗੇ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ?
ਅਸੀਂ ਤਾਂ ਕੱਲ ਰਾਤ ਦੀ ਵੀ ਅਸੀਂ ਤਾਂ ਕੱਲ ਰਾਤ ਤੋਂ ਉਹਦੇ ਖਿਲਾਫ ਬੋਲ ਰਹੇ ਹਾਂ ਜੀ।
ਦੱਸੋ, ਉਸ ਕਮੇਟੀ ਦੇ ਪ੍ਰਧਾਨ ਹੋ, ਕੀ ਕਾਰਵਾਈ ਕਰਵਾਓਗੇ?
ਕੀ ਅੱਜ
ਕਾਰਵਾਈ ਤਾਂ ਪ੍ਰਸ਼ਾਸਨ ਤੋਂ ਮੰਗ ਕਰ ਸਕਦੇ ਹਾਂ, ਕਾਰਵਾਈ ਤਾਂ ਪ੍ਰਸ਼ਾਸਨ ਨੇ ਕਰਨੀ ਹੈ ਨਾ।
ਪ੍ਰਸ਼ਾਸਨ ਨੂੰ ਆਪਾਂ ਬੇਨਤੀ ਕਰਾਂਗੇ।
ਆ ਬੇਨਤੀ ਅਸੀਂ
ਕਾਰਵਾਈ ਕਰੋ ਜੀ।
ਵੀ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ, ਕਾਰਵਾਈ ਪ੍ਰਸ਼ਾਸਨ ਨੇ ਕਰਨੀ ਆ।
ਨਾਲੇ ਜਿਹੜੀ ਗਿਆਰਾਂ ਮੈਂਬਰੀ ਮੀਟਿੰਗ ਉਹ ਬਣਾਈ ਗਈ ਆ।
ਮੀਟਿੰਗ ਦਾ ਟਾਈਮ
ਗਿਆਰਾਂ ਮੈਂਬਰੀ ਕਮੇਟੀ ਬਣਾਵਾਂਗੇ ਨਾ, ਉਹ ਤੁਸੀਂ ਕਾਰਵਾਈ
ਕਾਲ ਪ੍ਰਧਾਨ ਜੀ, ਕਿੰਨਾ ਟਾਈਮ?
ਅੱਠ ਤੋਂ ਬਾਰਾਂ ਰੱਖੀ ਗਈ ਆ, ਚੌਂਕ ਦੇ ਵੀ ਮੰਦਰ ਇਕੱਠੇ ਹੋਵਾਂਗੇ।
ਪ੍ਰਧਾਨ ਜੀ, ਇੱਕ ਬੇਨਤੀ ਇਹ ਹੈ, ਹੁਣ ਜਿਹੜੀ ਝੰਡੀ ਕਿਸ ਤੋਂ ਦਵਾਈ ਜਾਊ?
ਪ੍ਰਧਾਨ ਜੀ ਦੇਣਗੇ, ਹੋਰ ਨਹੀਂ ਕੀਤੀ ਜਾਊ ਕਿਸੇ ਤੋਂ ਵੀ।
ਇਹ ਉਸ ਬਾਵਨ ਦੇ ਪ੍ਰਧਾਨ ਹੋ ਤੁਸੀਂ, ਉਸ ਕਮੇਟੀ ਦੇ, ਤੁਸੀਂ ਦੋਗੇ?
ਇਹੀ ਝੰਡੀ ਦੇਣਗੇ।
ਮੰਨੀ ਮਹਾਤਮਾ ਆਣਗੇ, ਉਹ ਦੇਣਗੇ।
ਠੀਕ। ਮਹਾਤਮਾ ਬਾਵਨ ਦੁਆਦਸੀ ਦੇ ਨਾਲ ਜੁੜਿਆ ਹੋਇਆ, ਜਦ ਕਿ ਪਹਿਲਾਂ ਗਿਆਨ ਜੀ ਵੀ ਨਾਲ ਸੀਗੇ, ਜਦ ਦਾ ਚਲਿਆ ਆ ਰਿਹਾ ਹੈ। ਬਿਲਕੁਲ ਜਦ ਸਾ ਗਿਆਨ ਜੀ ਦੇ ਵੱਲ ਅਸੀਂ ਐਸਐਸਪੀ ਹਰਦਿਆਲ ਸਿੰਘ ਮਾਨ ਨੂੰ ਵੀ ਬੁਲਾਇਆ ਸੀਗਾ, ਸਾਡੇ ਨਾਲ ਬਹੁਤ ਵਧੀਆ ਪ੍ਰੋਗਰਾਮ ਚੱਲਦਾ ਰਿਹਾ। ਇਹ ਜਿਹੜਾ ਨਵਾਂ ਧੱਕਾ ਹੋਇਆ ਹੈ, ਇਹ ਨਾ ਕਾਬਲੇ ਬਰਦਾਸ਼ਤ ਹੈ। ਔਰ ਜਦ ਕਿ ਪੱਪੂ ਕੋਈ ਚੀਜ਼ ਨਹੀਂ, ਕੁਛ ਨਹੀਂ ਲੈਣਾ ਨਹੀਂ ਦੇਣਾ ਨਹੀਂ, ਪ੍ਰਧਾਨ ਨਹੀਂ ਜਦ ਕੋਈ ਐਮਸੀ ਨਹੀਂ, ਕੁਛ ਲੈਣਾ ਨਹੀਂ, ਇਹ ਆਪਣੀਆਂ ਬਹੁਤ ਜ਼ਿਆਦਾ ਧੱਕੇ ਚਲਾ ਰਿਹਾ ਹੈ ਔਰ ਇਹ ਤੋਂ ਸ਼ਹਿਰ ਸਾਡਾ ਦੁਖੀ ਹੋਇਆ ਪਿਆ ਹੈ। ਔਰ ਇਹ ਜਿਹੜੀ ਗਿਆਰਾਂ ਮੀਟਿੰਗ ਬਣਾਈ ਗਈ ਹੈ, ਔਰ ਇਹ ਜੇ ਕਰੂਗੀ ਕਰੂਗੀ, ਨਹੀਂ ਇਸ ਤੋਂ ਬਾਅਦ ਅਸੀਂ ਅਸੀਂ ਫੇਰ ਉਰੇ ਬੁਲਾਵਾਂਗੇ ਮੀਟਿੰਗ। ਜਿਹੜਾ ਹਾਂ ਅੰਨੀ ਨਗਰੀ ਚੌਪਟ ਰਾਜਾ, ਜਦ ਕਿ ਇਹ ਮ- ਸਰੇਆਮ ਆਪਣੀ ਮਨਮਰਜ਼ੀ ਗੱਲਾਂ ਕਰ ਰਿਹਾ ਹੈ। ਇਹ ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਹਨੇਰ ਪਿਆ ਹੋਇਆ ਹੈ, ਕੋਈ ਗੁਆ- ਕੋਈ ਕਿਸੇ ਦੀ ਸੁਣਦਾ ਨਹੀਂ ਹੈਗਾ। ਜਿਹੜੀ ਸਾਡੀ ਚਾਲੀ ਫਲੈਕਸਾਂ ਪਹਿਲਾਂ ਲਾਈਆਂ ਗਈਆਂ ਸੀ, ਜਦ ਅਸੀਂ ਜਗਨਨਾਥ ਯਾਤਰਾ ਕੱਢੀ ਸੀਗੀ, ਜਦ ਸਤਨਾਰਾਇਣ ਵੱਲੋਂ ਅਸੀਂ ਬਹੁਤ ਜੱਗ ਸਾਡੇ ਨਾਲ ਵਿਵੇਕ ਜੀ ਸੀਗੇ, ਉਹਨਾਂ ਨੇ ਸਾਨੂੰ ਦਵਾਈਆਂ ਔਰ
ਕੋਈ ਕਾਰਵਾਈ ਹੋਈ ਸੀ ਜੀ? ਕੋਈ ਠੰਡੇ ਬੈਠੇ ਤੇ ਕਿਉਂ ਨਹੀਂ ਹੋਈ ਕਾਰਵਾਈ?
ਨਹੀਂ, ਕੋਈ ਕਾਰ ਅਸੀਂ ਤਾਂ ਇਨਸਾਫ ਚਾਹੁੰਦੇ ਹਾਂ ਜੀ, ਅਸੀਂ ਤਾਂ ਇਨਸਾਫ ਚਾਹੁੰਦੇ ਹਾਂ ਵੀ ਆ ਬੱਬੇ ਦੀ ਗੱਲ ਸੁਣੋ, ਅਬ ਇਹਦੇ ਆ ਕਹਿੰਦੇ ਵੀ ਇਹ ਲੈਣ ਚ ਨਹੀਂ ਦੇਣ ਚ ਨਹੀਂ ਹੈਗੀ, ਜਦ ਆਪ ਆਪੇ ਕਿਉਂ ਆਪਣੇ ਬਲ ਪ੍ਰਯੋਗ ਕਰ ਰਿਹਾ, ਇਹਦੇ ਬਾਰੇ ਕਾਰਵਾਈ ਕੀਤੀ ਜਾਵੇ।
ਹੁਣ ਤੁਸੀਂ ਕੀ ਚਾਹੁੰਦੇ?
ਜਿਹੜਾ ਅੱਜ ਫੈਸਲਾ ਇਹਦੇ ਬਾਰੇ ਕੀ ਕਹੋਗੇ ਜਿਹੜਾ ਕੱਲ੍ਹ ਦੀ ਕਾਲ ਆ ਬੰਦ ਕਰ?
ਦੇਖੋ, ਜਿਹੜਾ ਫੈਸਲਾ ਲਿੱਤਾ ਇਹ ਇੱਕ ਸਾਂਝਾ ਫੈਸਲਾ ਸੀ। ਸਾਡੀਆਂ ਸਾਰੀਆਂ ਜੋ ਧਾਰਮਿਕ ਸੰਸਥਾਵਾਂ ਨੇ, ਉਹਨਾਂ ਦੇ ਪ੍ਰਧਾਨ ਤੇ ਜਿੰਨੀਆਂ ਵੀ ਸੰਸਥਾਵਾਂ ਦੇ ਮੈਂਬਰ ਸਾਹਿਬਾਨ ਸਾਰੇ ਅੱਜ ਇਕੱਠੇ ਹੋ ਕੇ ਮੀਟਿੰਗ ਕੀਤੀ ਆ ਕਿ ਰਾਤ ਜਿਹੜੀ ਘਟਨਾ ਹੋਈ ਹੈ, ਜਿਹੜੇ ਫਲੈਕਸਾਂ ਆਪਣਾ ਬਾਵਨ ਦਵਾਰਸੀ ਦਾ ਜਿਹੜਾ ਪ੍ਰੋਗਰਾਮ ਆ, ਬਾਵਨ ਭਗਵਾਨ ਦੀਆਂ ਜੋ ਫਲੈਕਸਾਂ ਸ਼ਹਿਰ 'ਚ ਲੱਗੀਆਂ ਹੋਈਆਂ ਸੀ, ਉਹਨਾਂ ਨੂੰ ਪ੍ਰੋਗਰਾਮ ਤੋਂ ਪਹਿਲਾਂ ਉਤਾਰਿਆ ਗਿਆ। ਉਹਦੀ ਬੜੀ ਵੱਡੀ ਨਿਖੇਧੀ ਅੱਜ ਹੋਈ ਹੈ। ਉਹਨੂੰ ਦੇਖਦੇ ਹੋਏ ਅਸੀਂ ਸਾਰੇ ਅੱਜ ਇਕੱਠੇ ਹੋ ਕੇ ਕਾਰਵਾਈ ਦੀ ਜੋ ਮੰਗ ਹੈ ਪ੍ਰਸ਼ਾਸਨ ਤੋਂ, ਸਾਰਿਆਂ ਦਾ ਇਹ ਫੈਸਲਾ ਇੱਕ ਬੰਦੇ ਦਾ ਫੈਸਲਾ ਨਹੀਂ ਕਿ ਕੋਤਵਾਲੀ ਜਾ ਕੇ ਗਿਆਰਾਂ ਬੰਦੇ ਆਪਣੀ ਸੰਸਥਾ, ਸਾਰੀਆਂ ਸੰਸਥਾਵਾਂ ਵੱਲੋਂ ਗਿਆਰਾਂ ਬੰਦੇ ਜਾਣਗੇ, ਪਰਚੇ ਦੀ ਮੰਗ ਕਰਨਗੇ, ਉਸ ਤੋਂ ਬਾਅਦ ਉਹ ਤੋਂ ਮਾਫੀ ਮੰਗਾਉਣਗੇ ਤੇ ਇੱਕ ਸਵੇਰੇ ਜੋ ਬੰਦ ਦਾ ਸਵੇਰੇ ਅੱਠ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਸਾਰਾ ਨਾਭਾ ਬੰਦ ਕਰਕੇ ਧਰਨਾ ਲਾਇਆ ਜਾਏ। ਅਸੀਂ ਸਾਰਿਆਂ ਨਾਲ ਸਹਿਮਤ ਹਾਂ, ਜਿਸ ਤਰ੍ਹਾਂ ਕਿ ਸਾਰਿਆਂ ਨੇ ਸਾਨੂੰ ਹੁਕਮ ਲਾਇਆ, ਅਸੀਂ ਮੰਨਣ ਨੂੰ ਤਿਆਰ। ਦੇਖੋ, ਝੰਡੀ ਵਾਲਾ ਜੋ ਫੈਸਲਾ ਹੈ, ਇਹ ਸਾਡੀ ਨਾਭਾ ਉਤਸਵ ਸਮਿਤੀ ਦੇ ਜੋ ਪ੍ਰਧਾਨ ਨੇ ਉਹ ਆਪਣੇ ਬਿਹਾਫ ਤੇ ਲੈਣਗੇ, ਅਸੀਂ ਸਾਰੀਆਂ ਸੰਸਥਾਵਾਂ ਦੇ ਨਾਲ।
ਅੱਜ ਬਾਵਨ ਦਸਤੀ ਦੇ ਸੰਬੰਧ ਵਿੱਚ ਮੀਟਿੰਗ ਬੁਲਾਈ ਗਈ ਸੀ। ਜੋ ਰਾਤ ਅਣਹੋਣੀ ਘਟਨਾ ਹੋਈ, ਉਸ ਦੇ ਸੰਬੰਧ ਵਿੱਚ ਮੀਟਿੰਗ ਬੁਲਾਈ ਗਈ ਸੀ। ਇਸ ਦੇ ਵਿੱਚ ਇਹ ਫੈਸਲਾ ਕੀਤਾ ਗਿਆ ਵੀ ਜੇ ਕੋਈ ਪ੍ਰਸ਼ਾਸਨ ਕਾਰਵਾਈ ਕਰਦਾ ਠੀਕ ਹੈ, ਨਹੀਂ ਕੱਲ੍ਹ ਨੂੰ ਸਵੇਰੇ ਅੱਠ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਸ਼ਹਿਰ ਬੰਦ ਕਰਾਇਆ ਜਾਊਗਾ। ਅਗਰ ਫਿਰ ਵੀ ਕਾਰਵਾਈ ਨਹੀਂ ਹੁਣ ਕੀਤੀ ਜਾਂਦੀ ਤਾਂ ਨਾਭਾ ਉਤਸਵ ਸਮਿਤੀ ਦੇ ਸਮੂਹ ਧਾਰਮਿਕ ਸੰਸਥਾਵਾਂ ਕੋਈ ਸੰਘਰਸ਼ ਤੇਜ਼ ਕਰਨਗੀਆਂ। ਗਿਆਰਾਂ ਮੈਂਬਰੀ ਕਮੇਟੀ ਸਵੇਰੇ ਬਣਾਵਾਂਗੇ। ਇਕੱਠ ਸਵੇਰੇ ਅੱਠ ਵਜੇ ਚੌਂਕ ਦੇ ਵਿੱਚ ਵਾਲਾ।
ਸਾਧੂ ਸੰਤਾਂ ਤੋਂ ਦਵਾਵਾਂਗੇ। ਬਿਲਕੁਲ ਇਹ ਗੱਲ ਸਹੀ ਹੈ ਵੀ ਉਹਨਾਂ ਤੋਂ ਐਮਐਲਏ ਤੋਂ ਅਸੀਂ ਝੰਡੀ ਨਹੀਂ ਦਵਾਵਾਂਗੇ। ਧੰਨਵਾਦ।